ਇੱਕ ਵਾਰ ਲਾਈਵ ਹੋਏ ਆ ਨਵੀਂ ਅਪਡੇਟ ਲੈ ਕੇ। ਇਹ ਤਸਵੀਰਾਂ ਤੁਸੀਂ ਫਾਜ਼ਿਲਕਾ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਅ, ਲ- ਪਿਛਲੇ ਕਈ ਦਿਨਾਂ ਤੋਂ ਸ਼ਹਿਰ ਦੇ ਵਿੱਚ ਗੈਸ ਪਾਈਪਲਾਈਨ ਦਾ ਜਿਹੜਾ ਕੰਮ ਚੱਲ ਰਿਹਾ ਹੈ, ਪਰ ਲਗਾਤਾਰ ਇਹਨਾਂ ਦੀ ਨਲਾਇਕੀ ਦੇ ਕਾਰਨ ਸ਼ਹਿਰ ਵਾਸੀ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ। ਬੀਤੇ ਦਿਨੀ ਵੀ ਅ, ਮਲੋਟ ਰੋਡ ਤੇ ਇਹਨਾਂ ਵੱਲੋਂ ਬਿਜਲੀ ਦੀ ਤਾਰ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਜਿਸ ਕਾਰਨ ਪੂਰੇ ਸ਼ਹਿਰ ਦੇ ਨਾਲ ਨਾਲ ਆਸ-ਪਾਸ ਦੇ ਅ, ਪਿੰਡਾਂ ਦੇ ਲੋਕਾਂ ਨੂੰ ਵੀ ਅ, ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਅੱਜ ਫਿਰ ਇੱਕ ਵਾਰ ਇਹਨਾਂ ਨੇ ਫਾਜ਼ਿਲਕਾ ਰੋਡ ਤੇ ਇੱਕ ਕਾਰਨਾਮਾ ਕਰਤਾ ਹੈ, ਜਿੱਥੇ ਅ, ਵਾਟਰ ਸਪਲਾਈ ਦੀ ਜਿਹੜੀ ਪਾਈਪ ਆ ਰਹੀ ਸੀ ਉਹਨੂੰ ਨੁਕਸਾਨ ਪਹੁੰਚਾਇਆ ਹੈ, ਜਿਸ ਕਾਰਨ ਅ, ਬੈਂਕ ਦੀ ਬਿਲਡਿੰਗ ਅਤੇ ਨਾਲ ਕੋਆਪਰੇਟਿਵ ਬੈਂਕ ਦੀ ਜਿਹੜੀ ਬਿਲਡਿੰਗ ਹੈ ਉਹ ਪਾਣੀ ਵਿੱਚ ਡੁੱਬ ਗਈ ਹੈ। ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ, ਅ, ਪਾਣੀ ਦਾ ਨੁਕਸਾਨ ਹੋ ਰਿਹਾ ਹੈ, ਜਿਸ ਦੇ ਨਾਲ ਨਾਲ ਜਿਹੜੀ ਬਿਲਡਿੰਗ ਪਾਣੀ ਨਾਲ ਭਰੀ ਹੈ ਉਸ ਬਿਲਡਿੰਗ ਨੂੰ ਵੀ ਪੂਰਾ ਨੁਕਸਾਨ ਹੋ ਰਿਹਾ, ਜਿਸ ਕਾਰਨ ਬੈਂਕ ਦੇ ਕਰਮਚਾਰੀ ਲਗਾਤਾਰ ਬਿਲਡਿੰਗ ਨੂੰ ਬਚਾਉਣ ਦਾ ਕੰਮ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਮਿੱਟੀ ਦੀਆਂ ਟਰਾਲੀਆਂ ਇਹਨਾਂ ਵੱਲੋਂ ਮੰਗਵਾਈਆਂ ਗਈਆਂ ਨੇ, ਜਿਸ ਕਾਰਨ ਪਾਣੀ ਜਿਹੜਾ ਅੰਦਰ ਨਾ ਦਾਖਲ ਹੋਵੇ ਤੇ ਬਿਲਡਿੰਗ ਦੇ ਨਾਲ ਲਗਾਤਾਰ ਜਿਹੜਾ ਮਿੱਟੀ ਲਾਈ ਜਾ ਰਹੀ ਹੈ ਵੀ ਬਿਲਡਿੰਗ ਨੂੰ ਕੋਈ ਨੁਕਸਾਨ ਨਾ ਪਹੁੰਚੇ। ਅ, ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਵੱਲ ਜਿਹੜਾ ਧਿਆਨ ਚਾਹੀਦਾ ਜ- ਦੇਣਾ ਚਾਹੀਦਾ ਹੈ ਤੇ ਇਹਨਾਂ ਉੱਤੇ ਭਾਰੀ ਜੁਰਮਾਨਾ ਕਰਨਾ ਚਾਹੀਦਾ ਹੈ, ਤਾਂ ਜੋ ਇਹੋ ਜਿਹੀ ਜਿਹੜਾ ਘਟਨਾ ਸ਼ਹਿਰ ਵਿੱਚ ਵਾਪਰ ਰਹੀਆਂ ਨੇ ਇਹਨਾਂ ਕਰਕੇ ਉਹ ਨਾ ਪਹੁੰਚਣ ਤੇ ਲੋਕਾਂ ਨੂੰ ਜਿਹੜਾ ਹੈ ਪਰੇਸ਼ਾਨੀ ਦਾ ਨਾ ਸਾਹਮਣਾ ਕਰਨਾ ਪਵੇ। ਆਪਾਂ ਇੱਥੇ ਸੀਵਰੇਜ ਬੋਰਡ ਦੇ ਅ, ਕਰਮਚਾਰੀ ਵੀ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ ਤੇ ਇਸ ਨਾਲ ਕਿਹੜੇ ਕਿਹੜੇ ਏਰੀਏ ਜਿਹੜੇ ਹੈ ਪ੍ਰਭਾਵਿਤ ਹੋਣਗੇ।
ਸ਼ਹਿਰ ਦਾ ਵਸਨੀਕ ਦੇ ਹੋਣ ਦੇ ਨਾਤੇ ਗੱਲ ਕਰ ਰਿਹਾ ਸਰ। ਅ, ਮੈਂ ਪਹਿਲਾਂ ਵੀ ਅਕਸਰ ਗੱਲ ਕਰਦਾ ਵੀ ਮੇਰਾ ਜਿਹੜਾ ਇਹ ਰੀ ਜੌਬ ਕਰਨ ਦਾ ਕਾਰਨ ਹੈ ਸਿਰਫ ਕੰਟੈਮੀਨੇਸ਼ਨ ਵਾਟਰ। ਆਪਣੇ ਅਬੋਹਰ ਸ਼ਹਿਰ ਦੇ ਵਿੱਚ ਜਿਹੜਾ ਲੋਕਾਂ ਦੇ ਘਰ ਤੱਕ ਗੰਦਾ ਪਾਣੀ ਜਾਂਦਾ, ਸਿਰਫ ਉਹਦੇ ਖਿਲਾਫ ਮੇਰੀ ਜੰਗ ਲਗਾ ਲਓ ਸਰ। ਤੇ ਉਹਦਾ ਇੱਕ ਬੇਸਿਕ ਰੀਜ਼ਨ ਹੈ, ਉਹ day by day, day by day ਜਿਸ ਤਰ੍ਹਾਂ ਤੁਸੀਂ ਸਪੋਰਟ ਕਰ ਰਹੇ ਹੋ, ਤੁਸੀਂ ਦੇਖ ਰਹੇ ਹੋ ਅਬੋਹਰ ਸ਼ਹਿਰ ਦੇ ਵਿੱਚ ਪ੍ਰੈਕਟੀਕਲੀ ਗਰਾਊਂਡ ਲੈਵਲ ਤੇ ਜ਼ੀਰੋ ਲੈਵਲ ਤੱਕ ਜਾਂਦੇ ਹੋ ਤੇ ਤੁਹਾਡੀਆਂ ਪ੍ਰੋਬਲਮਸ ਫੇਸ ਤੁਹਾਡੇ ਸਾਹਮਣੇ ਆ ਰਹੀਆਂ ਸਰ। ਆਹ ਦੇਖੋ, ਹੁਣ ਸੇਮ ਜਗ੍ਹਾ ਤੋਂ ਸੀਵਰ ਡੈਮੇਜ ਹੈ ਸਰ ਨਾਲ ਹੀ ਵਾਟਰ ਸਪਲਾਈ ਡੈਮੇਜ ਹੈ।
ਜੀ,
ਉਹਦੇ ਸੀਵਰੇਜ ਦਾ ਪਾਣੀ ਜਿਹੜਾ ਹੈ ਉਹ ਵਾਟਰ ਸਪਲਾਈ ਦੇ ਨਾਲ ਮਿਕਸ ਹੋ ਕੇ ਤੁਹਾਡੇ ਘਰ ਤੱਕ ਵੀ ਅਪਰੋਚ ਕਰੇਗਾ, ਕਿਉਂਕਿ ਤੁਹਾਡਾ ਘਰ ਵੀ ਬੈਕ ਸਾਈਡ ਤੇ ਹੀ ਹੈ।
ਬਿਲਕੁਲ ਜੀ।
ਤੇ ਅਗਲੇ ਏਰੀਏ ਜਿਹੜੇ ਹੈ, ਪੁਰਾਣੀ ਫਾਜ਼ਿਲਕਾ ਰੋਡ ਹੈ ਜਾਂ ਮਤਲਬ ਕਿ ਪ੍ਰੀਆ ਐਨਕਲੇਵ ਹੈ, ਇਹ ਸਾਰਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੰਟੈਮੀਨੇਸ਼ਨ ਦਾ ਰੀਜ਼ਨ ਸਿਰਫ ਇਹ ਪਾਈਪ ਹੀ ਬਣੂਗੀ ਸਰ।
ਜੀ, ਅੱਛਾ, ਇਹ ਸੀਵਰ ਦੀ ਪਾਈਪ ਹੈ?
ਇਹ ਸੀਵਰ ਦੀ ਪਾਈਪ ਡੈਮੇਜ ਹੈ। ਜੇ ਇਹਨਾਂ ਨਾਲ ਗੱਲ ਕਰੋ ਤਾਂ ਇਹ ਕਹਿ ਰਿਹਾ ਵੀ ਮੈਂ ਮਤਲਬ ਸਾਡੇ ਕੋਈ ਕੰਟਰੈਕਟਰ, ਇਹ ਦੋ ਕੰਟਰੈਕਟਰ ਹੈ, ਇੱਕ ਅੰਮ੍ਰਿਤਸਰ ਦਾ, ਇੱਕ ਬਠਿੰਡੇ ਦਾ। ਤੇ ਮੈਂ ਇਹਦੇ ਇਹਦੇ ਬਾਰੇ ਆਪਦੀ ਜਿਹੜੀ ਇਨਫੋਰਮ ਕਰ ਚੁੱਕਿਆ ਆਪਦੇ ਸੀਨੀਅਰਸ ਨੂੰ, ਜੇਈ ਸਾਹਿਬ ਨੂੰ, ਤੇ ਈਵਨ then ਕਿ ਮੈਂ ਮੇਅਰ ਸਾਹਿਬ ਨਾਲ ਵੀ ਗੱਲ ਹੋਈ ਹੈ। ਦੇਖੋ ਹੁਣ ਦੇਖੋ ਜਿਹੜੇ ਸੀਨੀਅਰਸ ਨੇ ਉਹ ਕੀ ਇਹਦੇ ਤੇ ਰਿਐਕਟ ਕਰਦੇ ਆ ਸਰ।
ਜੀ।
ਕਿੰਨੇ ਕੁ ਜਗ੍ਹਾ?
ਸਰ, ਇੱਕ ਬਹੁਤ ਵੱਡਾ ਫਾਲਟ ਆਪਾਂ ਨੂੰ ਸੀਤੋ ਰੋਡ ਤੋਂ ਮਿਲਿਆ ਸੀ ਸਰ, ਡਾਕਟਰ ਸਮਾਨੀ ਦੇ ਪੰਪ ਦੇ ਸਾਹਮਣੇ, ਜਿੱਥੇ ਆਪਣੀ ਚਾਰ ਇੰਚ ਲਾਈਨ ਅੱਠ ਇੰਚ ਸੀਵਰ ਨਾਲ ਮਿਕਸ ਹੋ ਰਹੀ ਸੀ ਸਰ।
ਜੀ। ਜੀ। ਠੀਕ ਹੈ ਜੀ।
ਬਹੁਤ ਜ਼ਿਆਦਾ ਕੰਟੈਮੀਨੇਸ਼ਨ ਜਿਹੜਾ ਵਾਟਰ ਹੈ, ਉਹਦੇ ਵਿੱਚ ਮਿਕਸ ਹੋ ਰਿਹਾ ਸੀ ਸਰ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਦੇ ਹਜ਼ਾਰੋਂ ਹੀ ਫਾਲਟ ਮੈਂ ਟਰੇਸ ਕੀਤੇ ਆ ਸਰ, ਜਿਹੜਾ ਮਤਲਬ ਕਦੀ ਅ, ਲੋਕਾਂ ਦੇ ਸਾਹਮਣੇ ਆਇਆ ਹੀ ਨਹੀਂ ਸੀ ਸਰ।
ਨਹੀਂ, ਇਹ ਜਿਹੜੇ ਹੁਣ ਅ, ਇੱਥੇ ਪੈਂਚਰ ਹੋਏ ਨੇ, ਇਹ ਕਿੰਨੀ ਜਗ੍ਹਾ ਤੇ ਪੈਂਚਰ ਹੋਏ ਆ ਜੀ ਤੇ ਕਿੰਨੀ ਮੋਟੀ ਪਾਈਪ ਹੈ ਜੀ ਇਹ?
ਸਰ, ਆਹ ਤੁਹਾਡੇ ਸਾਹਮਣੇ ਪਿੱਟ ਲੱਗੇ ਆ, ਸੀਵਰ ਦਾ ਪਿੱਟ ਆ ਰਿਹਾ, ਇਹਨਾਂ ਨੇ ਪਾਇਲਟ ਇੱਥੇ ਚਲਾਇਆ ਸਰ।
ਠੀਕ ਹੈ।
ਇੱਥੇ ਬ੍ਰੇਕ ਹੋਇਆ, ਉਸ ਤੋਂ ਬਾਅਦ ਫਿਰ ਡਾਕਟਰ ਸਾਹਿਬ ਦੇ ਹਸਪੀਟਲ ਕੋਲ ਬ੍ਰੇਕ ਹੋਇਆ, ਫਿਰ ਇੱਕ ਕੋਆਪਰੇਟਿਵ ਬੈਂਕ ਦੇ ਕੋਲ ਬ੍ਰੇਕ ਹੋਇਆ ਸਰ। ਇਹ ਪਤਾ ਨਹੀਂ ਕਿੰਨੇ ਮੀਟਰ ਤੇ ਇਹਨਾਂ ਨੇ ਲੈਂਥ ਜਿਹੜੀ ਆਪਣੀ ਉਹ ਬ੍ਰੇਕ ਕੀਤੀ ਹੈ ਸਰ।
ਇਹ ਪਾਈਪ ਹੀ ਮੈਨੂੰ ਲੱਗਦਾ ਅੱਠ ਦਸ ਇੰਚ ਮੋਟੀ ਹੈਗੀ ਆ ਜੀ।
ਬਿਲਕੁਲ ਸਰ।
ਠੀਕ ਹੈ ਜੀ। ਕਿੰਨੇ ਕੁ ਏਰੀਆ ਇਹਦੇ ਨਾਲ ਪ੍ਰਭਾਵਿਤ ਹੋ ਜਾਏਗਾ?
ਸਰ, ਮੋਸਟਲੀ ਇਹ ਦੇਖ ਲਓ, ਆਪਣੇ ਵਾਟਰ ਵਰਕਸ ਤੋਂ ਲਾਈਨ ਚੱਲ ਰਹੀ ਹੈ। ਇਹ ਗੋਬਿੰਦ ਨਗਰੀ, ਨਿਊ ਗੋਬਿੰਦ ਨਗਰੀ, ਨਾਨਕ ਨਗਰੀ, ਫ੍ਰੀ ਐਨਕਲੇਵ, ਰੋਸ਼ਨ ਲਾਲ ਐਨਕਲੇਵ, ਫਰੈਂਡਸ ਕਲੋਨੀ, ਭਗਵਾਨਪੁਰਾ, ਇਹ ਸਾਰਾ ਏਰੀਆ ਸਰ ਇਧਰ ਇੰਟਰਕਨੈਕਟ ਹੈ ਸਰ।